ਜਿਸ ਦੇ ਕਣ-ਕਣ ਵਿੱਚ ਗੁਰਬਾਣੀ ਦਾ ਵਾਸਾ ਹੈ, ਜਿੱਥੋਂ ਦੀ ਹਰ ਗਲੀ ਸੱਭਿਆਚਾਰ ਦੇ ਰੰਗ ਵਿੱਚ ਰੰਗੀ ਹੈ, ਜਿਸ ਦੀ ਕਿਤਾਬ ਦਾ ਹਰ ਪੰਨਾ ਇਤਿਹਾਸ ਨਾਲ ਲਬਰੇਜ਼ ਹੈ, ਜਿਸ ਦਾ ਪੰਜਾਬ ਦੇ ਦਿਲ ਵਿੱਚ ਘਰ ਹੈ। ਜੀ ਹਾਂ, ਉਸ ਧਰਤੀ ਦਾ ਨਾਮ ਅੰਮ੍ਰਿਤਸਰ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪਵਨ ਜੋਹਲ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਡਿਸਕਵਰ ਪੰਜਾਬ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਕਿ ਅੱਜ ਅਸੀਂ ਪਹੁੰਚੇ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ, ਤੇ ਫਿਰ ਆਓ ਇਸ ਧਰਤੀ ਨੂੰ ਸਿਜਦਾ ਕਰੀਏ। ਇਸ ਵੇਲੇ ਅਸੀਂ ਖੜੇ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਸੁਸ਼ੋਭਿਤ ਸ਼੍ਰੀ ਹਰਮੰਦਰ ਸਾਹਿਬ, ਜਿਸ ਨੇ ਪੂਰੀ ਸਿੱਖ ਕੌਮ ਨੂੰ ਆਪਣੀ ਸੁਨਹਿਰੀ ਲੌ ਦੇ ਨਾਲ ਰਸ਼ਨਾਇਆ ਹੈ, ਜਿੱਥੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਬਰਾਬਰ ਹਨ, ਜਿੱਥੇ ਆ ਕੇ ਬੰਦਾ ਆਪਣੀਆਂ ਦੁੱਖ ਤਕਲੀਫਾਂ ਤੋਂ ਨਿਜਾਤ ਪਾ ਲੈਂਦਾ ਹੈ। ਆਓ ਇਸ ਪਵਿੱਤਰ ਧਰਤੀ ਦੇ ਨਤਮਸਤਕ ਹੋਈਏ। ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਸਿਫਤੀ ਦਾ ਘਰ ਕਿਹਾ ਜਾਂਦਾ ਹੈ, ਕਿਉਂਕਿ ਇੱਥੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਦਿਨ ਦੇ ਅੱਠੋਂ ਪਹਿਰ ਚੱਲਦੀ ਰਹਿੰਦੀ ਹੈ। ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਸਥਾਪਨਾ ਪੰਦਰਾਂ ਸੌ ਸਤੱਤਰ ਈਸਵੀ ਵਿੱਚ ਚੌਥੀ ਪਾਤਸ਼ਾਹੀ ਸ਼੍ਰੀ ਗੁਰੂ ਰਾਮਦਾਸ ਜੀ ਦੁਆਰਾ ਕੀਤੀ ਗਈ। ਪੰਜਵੀਂ ਪਾਤਸ਼ਾਹੀ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਸਰੋਵਰ ਦੇ ਬਿਲਕੁਲ ਵਿਚਕਾਰ ਸ਼੍ਰੀ ਹਰਮੰਦਰ ਸਾਹਿਬ ਨੂੰ ਸੁਸ਼ੋਭਿਤ ਕੀਤਾ। ਸ਼੍ਰੀ ਹਰਮੰਦਰ ਸਾਹਿਬ ਦੀ ਨੀਂਹ ਸੂਫੀ ਸੰਤ ਮੀਆਂ ਮੀਰ ਜੀ ਦੁਆਰਾ ਰੱਖੀ ਗਈ ਅਤੇ ਬਾਬਾ ਬੁੱਢਾ ਜੀ ਇੱਥੋਂ ਦੇ ਪਹਿਲੇ ਹੈੱਡ ਗ੍ਰੰਥੀ ਬਣੇ। ਪੰਜਾਬ ਦੇ ਖੂਬਸੂਰਤ ਇਤਿਹਾਸ ਦੀ ਸਭ ਤੋਂ ਵੱਡੀ ਉਦਾਹਰਣ ਹੈ ਇਹ ਸਥਾਨ। ਇਸ ਸਥਾਨ ਦੀਆਂ ਫਿਜ਼ਾਵਾਂ ਵੀ ਧਾਰਮਿਕ ਖੁਸ਼ਬੂਆਂ ਵੰਡਦੀਆਂ ਹਨ। ਵਾਕਈ ਹਰਮੰਦਰ ਸਾਹਿਬ ਆ ਕੇ ਜਿਹੜੀ ਮਨ ਨੂੰ ਸ਼ਾਂਤੀ ਮਿਲਦੀ ਹੈ, ਉਸ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਮੈਂ ਤਾਂ ਕਹਿੰਦੀ ਹਾਂ ਕਿ ਤੁਸੀਂ ਵੀ ਇੱਥੇ ਆਓ ਤੇ ਆ ਕੇ ਆਪਣੇ ਮਨ ਦੀ ਸ਼ਾਂਤੀ ਪ੍ਰਾਪਤ ਕਰੋ। ਤੇ ਆਓ ਹੁਣ ਅੰਮ੍ਰਿਤਸਰ ਦੇ ਕੁਝ ਹੋਰ ਪਹਿਲੂਆਂ ਨੂੰ ਡਿਸਕਵਰ ਕਰਦੇ ਹਾਂ। ਅੰਮ੍ਰਿਤਸਰ ਜਿੰਨਾ ਆਪਣੇ ਸੱਭਿਆਚਾਰਕ ਪੱਖ ਤੋਂ ਮਜ਼ਬੂਤ ਹੈ, ਉਨਾ ਹੀ ਆਪਣੇ ਕਲਾਤਮਕ ਪੱਖ ਤੋਂ ਵੀ। ਥੀਏਟਰ ਇੱਥੋਂ ਦੇ ਲੋਕਾਂ ਦਾ ਮਹੱਤਵਪੂਰਨ ਅੰਗ ਬਣਿਆ ਹੋਇਆ ਹੈ ਤੇ ਥੀਏਟਰ ਦੀ ਕਲਾ ਨੂੰ ਜ਼ਿੰਦਾ ਰੱਖੇ ਹੋਏ ਹੈ ਅੰਮ੍ਰਿਤਸਰ ਹੀ ਨਹੀਂ ਬਲਕਿ ਪੂਰੇ ਪੰਜਾਬ ਵਿੱਚ ਪ੍ਰਸਿੱਧ ਪੰਜਾਬ ਨਾਟਸ਼ਾਲਾ, ਜਿੱਥੇ ਪਰਫਾਰਮ ਕਰਨਾ ਹਰ ਥੀਏਟਰ ਆਰਟਿਸਟ ਦਾ ਇੱਕ ਸੁਪਨਾ ਹੈ। ਆਓ ਇਸ ਸੁਪਨੇ ਨੂੰ ਸਾਕਾਰ ਕਰੀਏ।
ਕਹਿੰਦੇ ਨੇ ਕਿ ਕਲਾਕਾਰ ਹਮੇਸ਼ਾ ਭੀੜ ਤੋਂ ਅਲੱਗ ਹੋ ਕੇ ਚੱਲਦਾ ਹੈ ਤੇ ਆਪਣੀ ਹੀ ਦੁਨੀਆ ਵਸਾਉਣਾ ਚਾਹੁੰਦਾ ਹੈ, ਜਿੱਥੇ ਕਲਾ ਹੋਵੇ ਤੇ ਕਲਾ ਪ੍ਰੇਮੀ ਹੋਣ। ਨਾਟਕਕਾਰ ਜਤਿੰਦਰ ਬਰਾੜ ਦੁਆਰਾ ਵਸਾਇਆ ਕਲਾਕਾਰਾਂ ਦਾ ਛੋਟਾ ਜਿਹਾ ਘਰ, ਜਿੱਥੇ ਕਲਾ, ਸਾਹਿਤ ਅਤੇ ਨਵੇਂ ਵਿਚਾਰਾਂ ਦੇ ਫੁੱਲ ਖਿੜਦੇ ਹਨ। ਇਸ ਵਕਤ ਸਾਡੇ ਨਾਲ ਉਹ ਸ਼ਖਸ ਮੌਜੂਦ ਨੇ ਜੋ ਪੰਜਾਬ ਨਾਟਸ਼ਾਲਾ ਨਾਲ ਪਿਛਲੇ ਲੰਮੇ ਸਮੇਂ ਤੋਂ ਜੁੜੇ ਹੋਏ ਨੇ ਤੇ ਅੱਜ ਵੀ ਥੀਏਟਰ ਲਈ ਆਪਣੀ ਸੇਵਾ ਨਿਭਾ ਰਹੇ ਨੇ, ਤੇ ਉਹਨਾਂ ਦੇ ਨਾਮ ਤੋਂ ਹੀ ਤੁਸੀਂ ਉਹਨਾਂ ਦੀ ਥੀਏਟਰ ਲਈ ਡੈਡੀਕੇਸ਼ਨ ਨੂੰ ਸਮਝ ਜਾਓਗੇ। ਉਹਨਾਂ ਦਾ ਨਾਮ ਹੈ ਮੰਚਪ੍ਰੀਤ ਤੇ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ programme discover Punjab।
ਸਤਿ ਸ਼੍ਰੀ ਅਕਾਲ ਜੀ। Thank you, thanks.
ਅੱਛਾ, ਤੁਸੀਂ ਪੰਜਾਬ ਨਾਟਸ਼ਾਲਾ ਨਾਲ ਬਹੁਤ ਲੰਬੇ ਸਮੇਂ ਤੋਂ ਜੁੜੇ ਹੋ ਤੇ ਤੁਸੀਂ ਇਹਦੇ ਵਿੱਚ ਤਬਦੀਲੀਆਂ ਵੀ ਦੇਖੀਆਂ ਹੋਣਗੀਆਂ, ਇਹਦੀਆਂ ਵੱਖ-ਵੱਖ ਸਟੇਜਸ ਦੇਖੀਆਂ ਹੋਣਗੀਆਂ ਤੁਸੀਂ, ਤੇ ਉਹਦੇ ਬਾਰੇ ਵੀ ਸਾਡੇ ਨਾਲ ਡਿਸਕਸ ਕਰੋ।
ਬਹੁਤ ਪਹਿਲਾਂ ਜਦੋਂ ਇੱਥੇ ਇੱਕ ਫੈਕਟਰੀ ਸੀ, ਨਾਟਸ਼ਾਲਾ ਬਣਾਉਣ ਬਾਰੇ ਸ਼ਾਇਦ ਕਦੇ ਗੱਲ ਵੀ ਨਹੀਂ ਸੀ ਹੋਈ।
ਜੀ। ਹੂੰ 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 ਹੂੰ
ਬਰਾੜ ਸਾਹਿਬ ਦੇ ਦਿਮਾਗ 'ਚ ਹੋਏਗਾ, ਸਾਨੂੰ ਨਹੀਂ ਪਤਾ, ਪਰ ਕਦੇ ਗੱਲ ਨਹੀਂ ਸੀ ਹੋਈ ਕਿ ਨਾਟਸ਼ਾਲਾ ਵੀ ਕਦੇ ਬਣਨੀ ਹੈ।
ਹੂੰ
ਉਸ ਟਾਈਮ ਅਸੀਂ ਕੇਵਲ ਧਾਲੀਵਾਲ ਹੋਰੀ, ਅਸੀਂ ਉਹਨਾਂ ਨਾਲ ਸ਼ੁਰੂ ਤੋਂ ਉਹਨਾਂ ਦੇ ਗਰੁੱਪ ਵਿੱਚ ਕੰਮ ਕਰਦੇ ਸੀਗੇ ਤੇ ਇੱਥੇ ਰਿਹਰਸਲਸ ਹੁੰਦੀਆਂ ਸੀ। ਅਸੀਂ ਇਕਾਨਵੇਂ ਤੋਂ ਮਤਲਬ ਇਹਨਾਂ ਨੇ ਰਿਹਰਸਲ ਸ਼ੁਰੂ ਕੀਤੀ, ਬਾਨਵੇਂ ਦੇ ਵਿੱਚ ਮੈਂ ਆਇਆ, ਤੋ ਅਸੀਂ ਪਚਾਨਵੇਂ ਤੱਕ ਰਿਹਰਸਲਸ ਚੱਲਦੀਆਂ ਰਹੀਆਂ।
ਹੂੰ
ਫਿਰ ਛਿਆਨਵੇਂ ਦੇ ਵਿੱਚ ਜਿਹੜਾ ਨਾਟਸ਼ਾਲਾ ਨੂੰ ਜਿਹੜੇ ਕਿ ਪੇਪਰ ਵਰਕ ਹੋਣਾ ਸ਼ੁਰੂ ਹੋਇਆ ਕਿ ਨਾਟਸ਼ਾਲਾ ਬਣਨੀ ਚਾਹੀਦੀ ਹੈ, ਤਾਂ ਅਸੀਂ ਫੈਕਟਰੀ ਨੂੰ ਸਾਰੀ ਨੂੰ ਇੱਕਦਮ ਢੱਕ ਕੇ ਚੀਜ਼ਾਂ ਦੇ ਨਾਲ ਤੇ ਉੱਥੇ ਇੱਕ ਜਿਹੜਾ ਸ਼ੋਅ ਕੀਤਾ ਸੀਗਾ ਮਾਂ ਗੋਰਕੀ, ਮੈਕਸਿਮ ਗੋਰਕੀ ਦੇ ਨਾਵਲ ਦੇ ਉੱਤੇ ਸੀ ਮਾਂ ਨਾਟਕ, ਕੇਵਲ ਧਾਲੀਵਾਲ ਦੀ ਡਾਇਰੈਕਸ਼ਨ ਦੇ ਵਿੱਚ ਉਦੋਂ ਅਸੀਂ ਕੀਤਾ।
ਹੂੰ ਹੂੰ ਹੂੰ।
ਫਿਰ ਉਦੋਂ ਜਿਹੜਾ ਹੈ ਕਿ ਸ਼ੁਰੂ ਹੋਇਆ ਕਿ ਨਹੀਂ, ਇੱਥੇ ਹੁਣ ਹੋਣਾ ਚਾਹੀਦਾ ਲਗਾਤਾਰ ਕੰਮ। ਉਦੋਂ ਹੀ ਫਿਰ ਪੰਜਾਬ ਨਾਟਸ਼ਾਲਾ ਬਣਨ ਦੇ ਵਿੱਚ ਸਾਰਾ ਜਿਹੜਾ ਪ੍ਰੋਸੈਸ ਸ਼ੁਰੂ ਹੋ ਗਿਆ।
ਸਰ, ਜਿੱਦਾਂ ਕਹਿੰਦੇ ਆ ਕਿ ਥੀਏਟਰ ਤੁਹਾਨੂੰ ਰੋਟੀ ਨਹੀਂ ਦੇ ਸਕਦਾ, ਥੀਏਟਰ 'ਚੋਂ ਕੋਈ ਕਮਾਈ ਨਹੀਂ ਹੈਗੀ, ਉਹਦੇ ਬਾਰੇ ਤੁਸੀਂ ਕੀ ਕਹੋ, ਕਿਉਂਕਿ ਤੁਸੀਂ ਬਹੁਤ ਪਿਛਲੇ ਲੰਬੇ ਸਮੇਂ ਤੋਂ ਤੁਸੀਂ ਇਸ ਥੀਏਟਰ ਨਾਲ ਜੁੜੇ ਹੋ।
ਹੂੰ ਮੈਨੂੰ ਸਤਾਈ ਸਾਲ ਹੋ ਗਏ ਥੀਏਟਰ ਨਾਲ ਜੁੜਿਆ, ਤਾਂ ਮੈਂ ਚੰਗੇ ਕੱਪੜੇ ਪਾ ਕੇ ਬੈਠਾ ਹਾਂ ਤੁਹਾਡੇ ਸਾਹਮਣੇ, ਰੋਟੀ ਵੀ ਖਾਣਾ ਤਾਂ ਹੀ ਜਿਉਂਦਾ।
ਜੀ। ਹੂੰ ਹੂੰ ਜੀ।
ਤਾਂ ਮੈਂ ਥੀਏਟਰ ਹੀ ਕੀਤਾ, ਮੈਂ ਕੁਝ ਨਹੀਂ ਕੀਤਾ ਆਪਣੀ ਲਾਈਫ ਦੇ ਵਿੱਚ।
ਹੂੰ
ਥੀਏਟਰ ਤੁਹਾਨੂੰ ਸੈਟੀਸਫੈਕਸ਼ਨ ਦਿੰਦਾ। ਸਭ ਤੋਂ ਪਹਿਲੇ ਤਾਂ ਤੁਹਾਨੂੰ ਜੀਣ ਦਾ, ਤੁਸੀਂ ਜੀਂਦੇ ਕਿਉਂ ਹੋ, ਜੀ ਕਿਉਂ ਰਹੇ ਹੋ, ਉਹਦਾ ਇੱਕ ਤੁਹਾਨੂੰ ਮਕਸਦ ਦਿੰਦਾ ਕਿ ਅਸੀਂ ਇਸ ਕਰਕੇ ਜੀ ਰਹੇ।
ਹੂੰ ਹੂੰ ਹੂੰ
ਬਹੁਤ ਸਾਰੇ ਨਾਮੀ ਜਿਹੜੇ ਥੀਏਟਰ ਆਰਟਿਸਟ ਸੀਗੇ, ਉਹਨਾਂ ਦਾ ਮੈਂ ਨਾਮ ਲੈ ਸਕਦਾ। ਕਪਿਲ ਸ਼ਰਮਾ ਇੱਥੋਂ ਗਿਆ,
ਹੂੰ
ਜਿਹੜੀ ਹੈ ਭਾਰਤੀ ਹੈ, ਭਾਰਤੀ ਸਿੰਘ, ਉਹ ਵੀ ਇੱਥੋਂ ਗਈ।
ਹਾਂਜੀ ਹਾਂ ਜੀ।
ਰਾਜੀਵ ਠਾਕੁਰ, ਰਾਜਵੀਰ ਕੌਰ, ਅਨੀਤਾ ਦੇਵਗਨ, ਹਰਦੀਪ ਗਿੱਲ, ਹੈ ਨਾ, ਗੁਰਿੰਦਰ ਮਕਰਾ, ਬਹੁਤ ਸਾਰੇ ਜਿਹੜੇ ਮਤਲਬ ਅੱਜ ਬਹੁਤ ਵਧੀਆ ਰੋਟੀ ਖਾ ਰਹੇ ਔਰ ਸਟੈਬਲਿਸ਼ ਨੇ, ਜਿਨ੍ਹਾਂ ਕੋਲ ਫੇਮ ਵੀ ਹੈ, ਪੈਸਾ ਵੀ ਹੈ।
ਹੂੰ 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 ਜੀ ਜੀ। ਹੂੰ। ਹੂੰ।
ਤਾਂ ਉਹ ਬੇਸ ਕੀ ਹੈ? ਥੀਏਟਰ ਹੈ ਨਾ।
ਹੂੰ। ਅੱਛਾ, ਅਸੀਂ ਆਰਟਿਸਟ ਦੀ ਗੱਲ ਕਰਦੇ ਹਾਂ, ਥੀਏਟਰ ਆਰਟਿਸਟ ਦੀ ਗੱਲ ਕਰਦੇ ਹਾਂ, ਤਾਂ ਅਸੀਂ ਦੇਖਦੇ ਹਾਂ ਕਿ ਥੀਏਟਰ ਦੇ ਵਿੱਚ ਅੱਜ ਕੱਲ੍ਹ ਜਿਹੜੇ ਬੱਚੇ ਆ ਰਹੇ ਨੇ, ਉਹਨਾਂ ਦਾ ਮੰਨਣਾ ਸਿਰਫ ਇਹ ਹੋ ਗਿਆ ਕਿ ਅਸੀਂ ਅੱਗੇ ਬਾਲੀਵੁੱਡ ਵਿੱਚ ਜਾਣਾ, ਅਸੀਂ ਅੱਗੇ ਫਿਲਮਾਂ ਕਰਨੀਆਂ ਨੇ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਇਹ ਟਾਈਮ ਮੰਗਦਾ ਔਰ ਸਾਡੀ ਜਨਰੇਸ਼ਨ ਕੋਲ ਟਾਈਮ ਨਹੀਂ ਹੈ।
ਜੀ। ਨਹੀਂ ਹੈ ਜੀ।
ਸਾਡੀ ਜਨਰੇਸ਼ਨ ਬਹੁਤ ਛੇਤੀ ਸਟਾਰ ਬਣਨਾ ਚਾਹੁੰਦੀ ਹੈ।
ਸ਼ਾਰਟਕਟ ਹੋ
ਕੋਈ ਵੀ ਕਲਾਕਾਰ ਲੱਗਦਾ ਸਾਨੂੰ ਕਿ ਹਾਂ ਜੀ ਅਮਿਤਾਭ ਬੱਚਨ ਬਣ ਗਿਆ।
ਜੀ।
ਅਮਿਤਾਭ ਬੱਚਨ ਦੀ ਸਟਰਗਲ ਕਿੰਨੀ ਸੀ ਕਿਸੇ ਨੂੰ ਨਹੀਂ ਪਤਾ। ਜੇ ਦਸ ਸਾਲ ਕਿਸੇ ਨੇ ਸਟਰਗਲ ਕੀਤਾ ਤਾਂ ਦਸ ਸਾਲ ਦੇ ਵਿੱਚ ਉਹ ਸਿੱਖ ਕੇ ਉਹਨੂੰ ਮਤਲਬ ਮਾਰਾਂ ਵੱਜੀਆਂ ਨੇ, ਬੇਇੱਜ਼ਤ ਕੀਤਾ ਗਿਆ ਜਾਂ ਉਹਨੂੰ ਕਿਸੇ ਵੀ ਤਰ੍ਹਾਂ ਦਾ ਉਹਨੂੰ ਸੈਕਰੀਫਾਈਸ ਕਰਨੇ ਪਏ, ਤਾਂ ਉਹ ਫਿਰ ਬਾਅਦ ਚ ਜਾ ਕੇ ਸਟਾਰ ਬਣਿਆ।
ਹੂੰ ਹੂੰ
ਉਸੇ ਤਰ੍ਹਾਂ ਜੇ ਤੁਸੀਂ ਬੇਸ ਆਪਣਾ ਨਹੀਂ ਸੰਭਾਲਦੇ ਤਾਂ ਤੁਸੀਂ ਦਸ ਸਾਲ ਧੱਕੇ ਖਾਓਗੇ, ਹਨਾ।
ਜੀ।
ਤੇ ਬੇਸ ਜਿਹੜਾ ਹੈਗਾ ਥੀਏਟਰ ਬੇਸ ਹੈ, ਇਹਦੇ ਵਿੱਚ ਸਮਾਂ ਦੇਣ ਲਈ ਤਿਆਰ ਨਹੀਂ ਆਰਟਿਸਟ।
ਹੂੰ ਹੂੰ
ਸਾਡੇ ਕੋਲ Actor ਹੁੰਦਾ, ਹੁਣ ਮੇਰੀ ਅਕੈਡਮੀ ਵੀ ਹੈ, ਮੈਂ ਐਕਟਿੰਗ ਸਿਖਾਉਣਾ ਉੱਥੇ, ਮੇਰੇ ਕੋਲ ਨਾ ਆਉਂਦੇ ਨੇ ਮੁੰਡੇ ਕੁੜੀਆਂ, ਕਈ ਤਾਂ ਪੇਰੈਂਟਸ ਤੋਂ ਪੇਰੈਂਟਸ ਬਹੁਤ ਉਤਾਵਲੇ ਹੈ।
ਜੀ ਜੀ। ਹੂੰ ਹੂੰ
ਪੇਰੈਂਟਸ ਆਉਂਦੇ, ਪੇਰੈਂਟਸ ਕਹਿੰਦੇ ਛੇਤੀ ਛੇਤੀ ਕਿੰਨਾ ਚਿਰ ਲੱਗੇਗਾ?
ਜੀ।
ਜੀ ਮੈਨੂੰ ਤਾਂ ਸਤਾਈ ਸਾਲ ਲੱਗੇ ਤਾਂ ਮੈਨੂੰ ਅਜੇ ਤੱਕ ਆਈ ਨਹੀਂ ਐਕਟਿੰਗ, ਅਜੇ ਵੀ ਸਿੱਖ ਰਹੇ ਹਾਂ।
ਅਜੇ ਵੀ ਸਿੱਖ ਰਿਹਾ ਮੈਂ। ਹਾਂਜੀ।
ਤਾਂ ਕਹਿੰਦੇ ਸਤਾਈ ਸਾਲ ਤਾਂ ਬਹੁਤ ਜ਼ਿਆਦਾ ਜੀ, ਉਨੇ ਚਿਰ ਨੂੰ ਬੁੱਢਾ ਹੋ ਜਾਏਗਾ ਬੱਚਾ। ਮੈਂ ਕਿਹਾ ਮੈਂ ਸਤਾਈ ਸਾਲ ਨਹੀਂ ਗਿਣਦਾ, ਮੈਂ ਘੱਟੋ ਘੱਟ ਦੋ ਚਾਰ ਸਾਲ ਤਾਂ ਦੇਣ।
ਹੂੰ।
ਕਹਿੰਦੇ ਦੋ ਚਾਰ ਸਾਲ ਵੀ ਤਾਂ
ਮਤਲਬ ਉਹਨਾਂ ਦਾ ਟਾਰਗੇਟ ਵੀ ਉੱਥੇ ਹੀ ਹੋ ਗਿਆ ਨਾ ਕਿ ਬੱਚੇ ਨੂੰ ਫਿਲਮਾਂ 'ਚ ਹੀ ਭੇਜਣਾ ਸਿੱਧਾ।
ਹਾਂ ਸਾਰੇ ਮਤਲਬ ਕੋਈ ਵੀ ਆਉਂਦੇ ਨੇ, ਉਹਨਾਂ ਦਾ ਟਾਰਗੇਟ ਤਾਂ ਕਿਸੇ ਦਾ, ਕਿਸੇ ਇੱਕ ਬੱਚੇ ਦਾ ਵੀ, ਮੈਂ ਪਿਛਲੇ ਸਤਾਰਾਂ ਅਠਾਰਾਂ ਸਾਲ ਤੋਂ ਸਿਖਾ ਰਿਹਾ, ਤੋ ਸਤਾਰਾਂ ਅਠਾਰਾਂ ਸਾਲ ਤੋਂ ਕਦੀ ਕਿਸੇ ਬੱਚੇ ਦਾ ਇਹ ਨਹੀਂ ਦੇਖਿਆ ਕਿ ਮੈਂ ਥੀਏਟਰ ਵਿੱਚ ਰਹਿ ਕੇ ਕੁਝ ਕਰਨਾ ਜਾਂ ਮੈਂ ਥੀਏਟਰ ਹੀ ਕਰਨਾ।
ਹੂੰ। ਜੀ ਜੀ ਜੀ। ਹੂੰ। ਅੱਛਾ, ਹੁਣ ਅਸੀਂ ਗੱਲ ਕਰਦੇ ਹਾਂ ਇਸ ਆਡੀਟੋਰੀਅਮ ਦੀ, ਠੀਕ ਹੈ। ਜਿਵੇਂ ਤੁਸੀਂ ਦੱਸਿਆ ਕਿ ਬਹੁਤ ਟੈਕਨੀਕਲੀ ਬਹੁਤ ਹੀ ਕ੍ਰੀਏਟੀਵਿਟੀਜ਼ ਇਹਦੇ ਵਿੱਚ ਕੀਤੀਆਂ ਹੋਈਆਂ ਨੇ, ਤੇ ਉਹ ਕ੍ਰੀਏਟੀਵਿਟੀਜ਼ ਕਿਹੜੀਆਂ-ਕਿਹੜੀਆਂ ਨੇ ਉਹ ਵੀ ਸਾਨੂੰ ਦਿਖਾਓ ਕਿ ਕਿੱਦਾਂ ਸੈੱਟ ਸਟੇਜ ਦੀ ਕੀ ਕਿਵੇਂ ਟੈਕਨੀਕ ਕੀਤੀ ਗਈ ਹੈ ਤਿਆਰ ਔਰ ਸਾਰੇ ਇਸ ਆਡੀਟੋਰੀਅਮ ਦੀ।
ਹੂੰ ਉਹ ਤੁਹਾਨੂੰ ਸਾਰੀਆਂ ਮੈਂ ਦਿਖਾਉਣਾ।
ਹਾਂਜੀ।
ਹਾਂ।